ਵਕਤ ਦੀ ਵੱਡੀ ਖਬਰ ਹੈ ਕਿ ਸੰਸਦ ਦੇ ਮੌਨਸੂਨ ਇਜਲਾਸ ਦਾ ਜੋ ਅੱਜ 9ਵਾਂ ਦਿਨ ਹੈ, ਤਾਂ ਤੁਹਾਨੂੰ ਦੱਸ ਦਈਏ ਕਿ ਬਿਹਾਰ ਵੋਟਰ ਵੈਰੀਫਿਕੇਸ਼ਨ ਮਾਮਲੇ ਤੇ ਅੱਜ ਵੀ ਹੰਗਾਮਾ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਵਿਰੋਧੀ ਧਿਰ ਨੇ ਆਪਰੇਸ਼ਨ ਸਿੰਦੂਰ ਤੇ ਲੋਕ ਸਭਾ 'ਚ ਹੰਗਾਮਾ ਕੀਤਾ ਸੀ, ਤਾਂ ਹੁਣ ਬਿਹਾਰ ਵੋਟਰ ਸੂਚੀ ਵੈਰੀਫਿਕੇਸ਼ਨ ਮਾਮਲੇ ਤੇ ਸਦਨ 'ਚ ਚਰਚਾ ਦੀ ਜਿਹੜੀ ਆ ਉਹ ਮੰਗ ਕੀਤੀ ਗਈ ਸੀ। ਤਾਂ ਅੱਜ ਸੰਸਦ ਦੇ ਮੌਨਸੂਨ ਇਜਲਾਸ ਦਾ ਜੋ 9ਵਾਂ ਦਿਨ ਹੈ, ਤਾਂ ਬਿਹਾਰ ਜੋ ਵੋਟਰ ਵੈਰੀਫਿਕੇਸ਼ਨ ਮਾਮਲੇ ਦੇ ਉੱਤੇ ਅੱਜ ਵੀ ਹੰਗਾਮਾ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਤਾਂ ਵਿਰੋਧੀ ਧਿਰ ਨੇ ਆਪਰੇਸ਼ਨ ਸਿੰਦੂਰ ਤੇ ਲੋਕ ਸਭਾ 'ਚ ਹੰਗਾਮਾ ਕੀਤਾ ਸੀ, ਜਿਸ ਦਾ ਸਪਸ਼ਟੀਕਰਨ ਜਿਹੜਾ ਕਿ ਕਈ ਪਾਰਟੀਆਂ ਵੱਲੋਂ ਮੰਗਿਆ ਗਿਆ ਸੀ ਅਤੇ ਦਿੱਤਾ ਵੀ ਗਿਆ ਸੀ। ਤਾਂ ਸੰਸਦ ਦੇ ਮੌਨਸੂਨ ਦਾ ਅੱਜ 9ਵਾਂ ਦਿਨ ਹੈ, ਤਾਂ ਅੱਜ ਵਿਸ਼ੇਸ਼ ਜਿਹੜੀਆਂ ਨੇ ਚਰਚਾਵਾਂ ਹੋ ਸਕਦੀਆਂ ਨੇ, ਜਿਵੇਂ ਕਿ ਬਿਹਾਰ ਵੋਟਰ ਵੈਰੀਫਿਕੇਸ਼ਨ ਦੀ ਵਿਰੋਧੀ ਧਿਰ ਵੱਲੋਂ ਮੰਗ ਕੀਤੀ ਗਈ ਸੀ, ਤਾਂ ਅੱਜ ਇਸ ਤੇ ਵੀ ਭਾਰੀ ਹੰਗਾਮਾ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ।